ਜ਼ਿਲ੍ਹਾ ਕੈਥਲ, ਹਰਿਆਣਾ ਦਾ ਪਿੰਡ ਹੈ ਜੀ। ਤੇ ਇੱਥੇ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਵੀ ਸੇਵਾਵਾਂ ਚੱਲਦੀਆਂ ਰਹੀਆਂ ਤੇ ਹੁਣ ਵੀ ਆਰੰਭ ਕੀਤੀਆਂ ਗਈਆਂ ਸੇਵਾਵਾਂ ਅੱਜ ਤੋਂ। ਸੋ ਬੱਚਿਆਂ ਦੇ ਅਰਦਾਸ ਨੂੰ ਸਮਰਪਿਤ, ਜੋ ਸਾਡੀ ਸਿੱਖ ਪੰਥ ਦੀ ਅਰਦਾਸ ਹੈਗੀ ਹੈ, ਉਹਨੂੰ ਸਮਰਪਿਤ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਕਰਾਏ ਜਾ ਰਹੇ ਨੇ। ਤੇ ਬੱਚਿਆਂ ਨੂੰ ਮੁਕਾਬਲੇ ਕਰਾਉਣ ਤੋਂ ਬਾਅਦ ਇਨਾਮ ਦਿੱਤੇ ਜਾਣੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬਹੁਤ ਸੋਹਣੇ ਤਰੀਕੇ ਨਾਲ ਪੇਂਟਿੰਗ ਕਰ ਰਹੇ ਨੇ, ਬੜੇ ਵਧੀਆ ਤਰੀਕੇ ਨਾਲ। ਦਿਖਾ ਦਿਓ ਬੇਟਾ ਜੀ, ਸਾਇਲੈਂਟ। ਸ਼ਾਬਾਸ਼ ਬੇਟਾ, ਸ਼ਾਬਾਸ਼।
ਪੱਤੇ ਦਾ ਅਲੱਗ ਰੰਗ, ਆਹ ਜਿਹੜਾ ਅੱਖਰ ਇਹਦਾ ਅਲੱਗ ਰੰਗ, ਠੀਕ ਹੈ। ਆਹ ਵਾਲਾ ਹੁਣ ਬਣਾ ਦੇ, ਫਿਰ ਆਹ ਇਹ ਬਾਰ ਬਾਰ ਅਲੱਗ, ਆਹ ਦਾ ਕਾਵੇ ਦਾ ਅਲੱਗ, ਠੀਕ ਹੈ।
ਸੋ ਸਾਡੇ ਨਾਲ ਭਾਈ ਗੁਰਜੀਤ ਸਿੰਘ ਜੀ, ਗ੍ਰੰਥੀ ਸਿੰਘ, ਇੱਥੇ ਕਾਫੀ ਲੰਮੇ ਸਮੇਂ ਤੋਂ ਗ੍ਰੰਥੀ ਸੇਵਾ ਨਿਭਾ ਰਹੇ, ਨਾਲ ਪ੍ਰਚਾਰ ਦੀ ਵੀ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਲਈ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਤਨੋਂ ਮਨੋਂ ਧਨੋਂ ਸੇਵਾ ਕਰਦੇ ਨੇ ਤਿੰਨਾਂ ਤਿੰਨਾਂ ਪੱਖ ਤੋਂ ਹੀ। ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਇਹਨਾਂ ਦਾ ਫੇਰ ਥੋੜ੍ਹੇ ਚਿਰ ਪਹਿਲਾਂ ਫੋਨ ਆਇਆ ਸੀਗਾ ਕਿ ਅਸੀਂ ਫੇਰ ਬੱਚਿਆਂ ਨੂੰ ਜੋੜਨ ਦੀ ਆਪ ਜੀ ਨੂੰ ਬੇਨਤੀ ਕਰਦੇ ਹਾਂ, ਤੇ ਅਸੀਂ ਫਿਰ ਅੱਜ ਪਹੁੰਚੇ। ਤੇ ਬਾਬਾ ਜੀ ਹੋਣਾਂ ਦਾ ਬਹੁਤ ਸਹਿਯੋਗ ਹੈ, ਬਹੁਤ ਸਾਥ ਦਿੰਦੇ ਨੇ, ਬੱਚਿਆਂ ਨੂੰ ਜੋੜਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤਾਂ ਹੀ ਇਹ ਬੱਚੇ ਸਿੱਖ ਪਾ ਰਹੇ ਨੇ। ਵੇਖੋ, ਛੋਟੇ ਛੋਟੇ ਬੱਚੇ ਲੱਗੇ ਹੋਏ ਨੇ, ਤੁਹਾਨੂੰ ਦਿਖਾ ਦਿੰਦੇ ਹਾਂ। ਵੇਖੋ, ਨਿੱਕੇ ਨਿੱਕੇ ਬੱਚੇ ਆ, ਵੇਖੋ ਬੱਚਾ ਲੰਮਾ ਪੈ ਕੇ ਲੱਗਾ ਹੈ, ਆਨੰਦ ਲੈ ਰਿਹਾ, ਮਤਲਬ ਨਾਲ ਪੇਂਟਿੰਗ ਕਰ ਰਿਹਾ ਤੇ ਨਾਲ ਸਿੱਖ ਰਿਹਾ।